ਉਹਨਾਂ ਨੇ ਆਪ ਦੇ ਤਰੀਕੇ ਨਾਲ ਅੱਜ ਪਹਾ ਪੰਜਾਬ ਬੰਦ ਕੀਤਾ ਬਾਰਡਰ ਤੇ ਬਿਠੇ ਹੋਇਆ ਅਸੀਂ ਅੱਜ ਨਾਲ ਤਾਲਮੇਲ ਮੈਂ ਇਹ ਸੱਦਾ deta ਵੀ ਪਿੰਡਾਂ ਚ ਵਿਰੋਧ ਕਰੋ ਪੁਤਲੇ ਫੁੱਕੋ ਤੇ ਫਿਰ ਯਾਰ ਤੁਸੀਂ ਐ ਕਿਵੇਂ ਕਹਿ ਸਕਦੇ ਹੋ ਪਾਸੇ ਆ ਸਾਨੂੰ ਤੁਸੀਂ ਕਹਿ ਦਿੰਦੇ ਤੁਸੀਂ ਬਾਰਡਰ ਤੇ ਨਹੀਂ ਜਾਂਦੇ ਪਿਛਲੇ ਦਿਨੀ ਲੇਲੇ ਵਾਲੇ ਦੇ ਵਿੱਚ ਸਾਡੇ 12 ਕਿਸਾਨਾਂ ਦੇ ਸੱਟਾਂ ਵੱਜੀਆਂ ਬਾਹਾਂ ਟੁੱਟੀਆਂ 25 ਸਾਡੀਆਂ ਗੱਡੀਆਂ ਭੰਨੀਆਂ ਭਾਰਤ ਮਾਲਾ ਪ੍ਰੋਜੈਕਟ ਦਾ ਕੀ ਉਹ ਜ਼ਮੀਨ ਦਾ ਮਸਲਾ ਨਹੀਂ ਸੀ ਅਸੀਂ ਉਹ ਜ਼ਮੀਨ ਬਚਾਉਣ ਖਾਤਰ ਹੀ ਜਾਂਦੇ ਸੀ ਜਾ ਕੇ 92 ਜਿਹੜੇ ਚੁਣੇ ਹੋ ਗੁੰਗੇ ਅਇਤੋ ਸਾਨੂੰ ਭੇਜਿਆ ਜਿਤਾ ਕੇ 3.5 ਕਰੋੜ ਲੋਕਾਂ ਨੇ ਜਾ ਕੇ ਤੁਸੀਂ ਮੋਦੀ ਦੇ ਬਾਤ ਤੇ ਬੈਠੋ ਤੁਹਾਡਾ ਮੁੱਖ ਮੰਤਰੀ ਜਾ ਕੇ ਬਾਤ ਬੈਠੇ ਜੇ ਵਾਕਿਆ ਹੀ ਤੁਸੀਂ ਕਿਸਾਨਾਂ ਮਜ਼ਦੂਰਾਂ ਤੇ ਡੱਲੇਵਾਲ ਜਿਹੜਾ ਉੱਥੇ ਮੋਰਚੇ ਤੇ ਬੈਠੇ ਆ ਭੁੱਖੇ ਭੁੱਖਾ ਲੀਡਰ ਤੇ ਉਹਦੇ ਤੁਸੀਂ ਵਾਕਿਆ ਹੀ ਹਮਦਰਦੀ ਹੋ ਤੇ ਤੁਸੀਂ ਉੱਥੇ ਬੈੰਦੇ ਤਾਂ ਨਹੀਂ ਸਣੇ ਤੁਹਾਡਾ ਮੁੱਖ ਮੰਤਰੀ ਬੈਠੇ ਇਹ ਸਰਕਾਰਾਂ ਦੇ ਪਿੱਠੂ ਫੇਸਬੁਕੀਆ ਵਿਦਮਾਨ ਹੈ ਜਿਨ੍ਹਾਂ ਨੂੰ ਢਾਂਚੇ ਦਾ ਕੋਲਾ ਦਾ ਪਤਾ ਨਹੀਂ ਇਹ ਤਾਂ ਦੇਸੀ ਇਹ ਬੁੱਢੇ ਨੇ ਇਹ ਤਾਂ ਉੱਥੇ ਦੁੱਧ ਪੀਂਦੇ ਆ ਰੋਟੀਆਂ ਤੋੜ ਕੇ ਤੇ ਖਾ ਕੇ ਪੈ ਜਾਂਦੇ ਆ ਇਹ ਅੱਕੇ ਦਿੱਲੀ ਮੋਦੀ ਦੇ ਗੇਟ 'ਚ ਕਿਉਂ ਨਹੀਂ ਜਾਂਦੇ ਅੰਦਰ ਟੱਕਰ ਕਿਉਂ ਨਹੀਂ ਮਾਰਦੇ ਤੇ ਭਾਈ ਫਿਰ ਉੱਥੇ ਟੱਕਰ ਮਾਰ ਕੇ ਆਏ ਆ ਪੀਸਕੁੱਲ ਬਣਾ ਕੇ ਅੰਦੋਲਨ ਕਿਤੇ ਵਾਸਤੇ ਜਿਹੜੀ ਫੌਜ ਉਹ ਕਾਮਜਾਪ ਹੁੰਦੀ ਹੈ ਜਿਹੜੀ ਜ਼ਬਰ ਨੂੰ ਸਬਰ ਦੇ ਨਾਲ ਮਾਰੇ ਇਹ ਥੋੜੋ ਆ ਵੀ ਜੇ ਉਹ ਵੱਟ ਦੀ ਜਿਹੜੀ ਕੰਧ ਦੇ ਵਿੱਚ ਜਾ ਕੇ ਜੇ ਆਪਾਂ ਟੱਕਰ ਮਾਰਾਂਗੇ ਤੇ ਫੇਰ ਹੀ ਆਪਾਂ ਐਮਐਸਪੀ ਲੈ ਕੇ ਆਵਾਂਗੇ ਅਸੀਂ ਜਦੋਂ ਜਦੋਂ ਜ਼ਬਰ ਹੋਇਆ ਸਾਥੀਆਂ ਦੇ ਨਾਲ ਖੜੇ ਐ ਇੱਕ ਭਰਾ ਇਸ ਮੋੜ ਤੇ ਖੜਾ ਐ ਇੱਕ ਭਰਾ ਅਗਲੀ ਗਲੀ ਤੇ ਖੜਾ ਐ ਉਹ ਕਹਿੰਦਾ ਜੇ ਦੁਸ਼ਮਣ ਆ ਗਿਆ ਜੇ ਇੱਧਰ ਟੱਪੂਗਾ ਤਾਂ ਅਸੀਂ ਖੜੇ ਨੇ ਅਸੀਂ ਆਦਿਓ 45 ਸਾਲ ਦਾ ਤਜਰਬੇਕਾਰ ਲੀਡਰ ਸਾਥੋ ਭੁੱਖ ਨਾਲ ਨਾ ਖੋਇਆ ਜਾਵੇ ਅਸੀਂ ਤਾਂ ਇਹ ਬੇਨਤੀ ਕਰਦੇ ਆਂ ਵੀ ਉਹ ਲੀਡਰ ਦੀ ਜ਼ਰੂਰਤ ਹੈ ਕਿਉਂਕਿ ਅਜੇ ਵੱਡੀਆਂ ਲੜਾਈਆਂ ਲੜਨੀਆਂ ਹਨ ਹਰਿਆਣੇ ਦੀ ਪੁਲਿਸ ਨੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਪਾ ਕੇ ਕੁੱਟ ਕੇ ਲੱਤਾਂ ਬਾਹਾਂ ਜਵਾੜੇ ਤੋੜਤੇ ਕੀ ਉਹ ਤਰਸ ਖਾਂਣਗੇ ਵੀ ਇਹ ਲੀਡਰ ਭੁੱਖਾ ਬੈਠਾ ਦਾ ਆਪਾਂ ਇਹਦੀ ਗੱਲ ਸੁਣ ਲਈਏ ਇਹ ਨਹੀਂ ਕੱਲਾ ਪੰਜਾਬ ਜਾ ਕੇ ਦਿੱਲੀ ਨੂੰ ਜਿੱਤ ਲਿਆਊਗਾ ਐ ਨਹੀਂ ਹੋਣਾ ਕੱਲਾ ਹਰਿਆਣਾ ਜਾ ਕੇ ਪੰਜਾਬ ਜਾ ਕੇ ਦਿੱਲੀ ਨੂੰ ਜਿੱਤ ਲਿਆਊਗਾ ਇਹ ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਉੱਠਣਾ ਪੈਣਾ ਐਮਐਸਪੀ ਫੇਰ ਜਾ ਕੇ ਕਿਤੇ ਮਿਲੂਗੀ 70% ਲੋਕਾਂ ਨੂੰ ਜਗਾਉਣਾ ਪੈਣਾ ਜਿਨ੍ਹਾਂ ਨੂੰ ਅਜੇ ਐਮਐਸਪੀ ਦਾ ਪਤਾ ਨਹੀਂ ਹੈ ਅੱਜ ਪੰਜਾਬ ਬੰਦ ਹੈ ਖਨੌਰੀ ਬਾਰਡਰ ਤੇ ਬੈਠੇ ਸੰਜੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅਤੇ ਨਾਲ ਸਾਥੀ ਸਾਥੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਜਿਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਸੜਕੀ ਆਵਾਜਾਈ ਦੁਕਾਨਾਂ ਸਭ ਕੁਝ ਬੰਦ ਹੈ ਪਰ ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾਂ ਵੱਲੋਂ ਵੱਖ-ਵੱਖ ਜਗ੍ਹਾ ਪੁਤਲੇ ਫੂਕੇ ਜਾ ਰਹੇ ਆ ਕੀ ਇਹ ਪੁਤਲੇ ਡੱਲੇਵਾਲ ਦੇ ਮਰਨਵਾਰ ਦੇ ਸਮਰਥਨ ਦੇ ਵਿੱਚ ਹੈ ਕੀ ਮਕਸਦ ਹੈ ਸਾਰੀ ਗੱਲਬਾਤ ਕਰਾਂਗੇ ਸਾਡੇ ਨਾਲ ਅਗਰਾਹਾਂ ਜਿੱਥੇ ਬੰਦੇ ਦੀ ਆਗੂ ਮੌਜੂਦ ਨੇ ਪ੍ਰਧਾਨ ਜੀ ਅੱਜ ਦੇ ਪੁਤਲਾ ਫੂਕਣ ਦਾ ਮਕਸਦ ਕੀ ਹੈ ਕੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਹੱਕ ਦੇ ਵਿੱਚ ਖੜੇ ਹੋ ਉਹਨਾਂ ਦੇ ਨਾਲ ਖੜੇ ਹੋ ਜਾਂ ਕੋਈ ਹੋਰ ਇਹਦੇ ਤੇ ਮਕਸਦ ਅੱਜ ਦਾ ਜਿਹੜਾ ਪੁਤਲਾ ਫੂਕਣ ਦਾ ਹੈਗਾ ਜੋ ਪਹਿਲੇ ਨਹੀਂ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਾਰੇ ਬਲਾਕਾਂ ਦੇ ਵਿੱਚ ਪੁਰਲਾਸਾਰ ਦਾ ਜਿਹੜਾ ਬਣਾਇਆ ਸੀ ਕਿਉਂਕਿ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਜਿਹੜੀਆਂ ਉਹ ਮੰਨ ਨਹੀਂ ਰਹੀ ਉਲਟਾ ਜਿਹੜਾ ਦੋ ਫੋਰਮਾਂ ਵੱਲੋਂ ਜਿਹੜਾ ਪਿਛਲੀ ਫਰਵਰੀ ਤੋਂ ਲੈ ਕੇ ਬਾਡਰਾਂ ਦੇ ਉੱਤੇ ਬੈਠੇ ਹੋਏ ਨੇ ਸ਼ੰਭੂ ਬਾਡਰ ਮਖਨੋਰੀ ਬਾਡਰ ਹੈ ਉਦੋਂ ਵੀ ਉਹਨਾਂ ਤੇ ਬਹੁਤ ਧੱਕੇਸ਼ਾਈ ਹੋਇਆ ਉਹਨਾਂ ਦੇ ਜਰਮ ਕੀਤੇ ਨੇ ਗੋਲੀਆਂ ਚੱਲੀਆਂ ਨੇ ਤੇ ਉਹਦੇ ਤਾਲਮੇਲ ਮਾ ਹਰ ਵੇਲੇ ਅਸੀਂ ਦੀ ਭਾਰਤੀ ਕਿਸਾਨ ਯੂਨੀ ਏਕਤਾ ਅਗਰਾਹਾ ਵੱਲੋਂ ਉਸ ਟਾਈਮ ਤੋਂ ਲੈ ਕੇ ਅਸੀਂ ਜਿਹੜਾ ਬਰਾਬਰ ਕਰਦੇ ਆਏ ਆ ਪਵਾ 13 ਫਰਵਰੀ ਤੋਂ ਲੈ ਕੇ 14 ਫਰਵਰੀ ਨੂੰ ਜਿਹੜਾ ਅਸੀਂ ਜਿਹੜੀਆਂ 3 ਘੰਟੇ ਜਿਹੜੀਆਂ ਟੈਨਾਂ ਰੋਕੀਆਂ ਸੀ 15 ਤਰੀਕ ਨੂੰ ਛੱਡ ਕੇ 16 ਤਰੀਕ ਨੂੰ ਪੂਰੇ ਪੰਜਾਬ ਦੇ ਬੰਦ ਦਾ ਅਸੀਂ ਸੱਦਾ ਦਿੱਤਾ ਸੀ ਹੁਣ ਵੀ ਜਦੋਂ ਵੀ ਉਹਨਾਂ ਤੇ ਹੋਇਆ ਹੁਣ ਫੇਰ ਪਿਛਲੇ ਦਿਨਾਂ ਚ ਅਸੀਂ ਇਹ ਲਗਾਤਾਰ ਇਹ ਕਰਦੇ ਆਏ ਆ ਇਸ ਦੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਕੁਝ ਕਿਸਾਨ ਆਪਣੇ ਸੰਯੁਕਤ ਮੋਰਚੇ ਵੱਲੋਂ ਜਿਹੜੇ ਸੱਦੇ ਦਿੱਤੇ ਹੋਏ ਨੇ ਭਮਾ ਹਰਿਆਣੇ ਦੇ ਵਿੱਚ ઠવાਣੇ ਦੇ ਵਿੱਚ ਇੱਕ ਮਹਾ ਪੰਚਾਇਤ ਆ ਜਿਹੜੀ ਉਹ ਚਾਹਤੀਕ ਨੂੰ ਬੁਲਾਉਣੀ ਆ ਇਸੇ ਤਰ੍ਹਾਂ ਮੋਗੇ ਦੇ ਵਿੱਚ ਆ ਜਿਹੜੀ ਇੱਕ ਮਹਾ ਪੰਚਾਇਤ ਆ ਜਿਹੜੀ ਉਹ ਕੀਤੀ ਜਾ ਰਹੀ ਆ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਅਸੀਂ ਅੱਜ ਪਾਤੀ ਕਿਸਾਨ ਯੂਨੀਤ ਅਗਰਾਹਾ ਵੱਲੋਂ ਉਹਨਾਂ ਦੇ ਤਾਲਮੇਲ ਮੇਂ ਜਿਹੜੇ ਅਸੀਂ ਪੁਤਲੇ ਜਿਹੜੇ ਫੂਕੇ ਜਾ ਰਹੇ ਐ ਇਸ ਚੀਜ਼ ਦਾ ਕੀ ਅਸਰ ਕੀ ਰਹੂਗਾ ਕਿਉਂਕਿ ਜੋ ਬਾਰਡਰਾਂ ਦੇ ਉੱਪਰ ਬੈਠੇ ਨੇ ਜਾਂ ਉਹ ਉਹ ਲੋਕ ਜਿਹੜੇ ਬਾਰਡਰਾਂ ਦੇ ਉੱਪਰ ਗਏ ਨੇ ਉਹਨਾਂ ਵੱਲੋਂ ਇੱਕੋ ਹੀ ਕਿਹਾ ਜਾ ਰਿਹਾ ਕਿ ਜੇਕਰ ਸਮਰਥਨ ਦੇਣਾ ਤਾਂ ਆਪਣੇ ਘਰਾਂ ਦੇ ਵਿੱਚ ਆਪਣੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਨਹੀਂ ਸਮਰਥਨ ਦੇਣਾ ਤਾਂ ਇੱਥੇ ਆ ਕੇ ਬਾਰਡਰਾਂ ਤੇ ਦਿਓ ਪਿੰਡਾਂ ਸ਼ਹਿਰਾਂ ਤੋਂ ਸਮਰਥਨ ਨਹੀਂ ਹੁੰਦਾ ਜਦੋਂ ਪਿਛਲੇ ਸਾਲ ਫਰਵਰੀ ਦੇ ਵਿੱਚ ਉਹ ਮੋਰਚਾ ਚੱਲਿਆ ਸੀਗਾ ਉਦੋਂ 15 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਕੀਤਾ ਗਿਆ ਜੀ ਪੂਰੀ ਜੋਰ ਨਾਲ ਕੀਤਾ ਗਿਆ ਭਾਰਤੀ ਕਿਸਾਨ ਜੂਨੇ ਨੇਕਤਾ ਗ੍ਰਾਹਾਂ ਵੱਲੋਂ ਟ੍ਰੇਨਾਂ ਜਾਮ ਕੀਤੀਆਂ ਗਈਆਂ ਸਾਨੂੰ ਉਦੋਂ ਪੁੱਛਿਆ ਗਿਆ ਵੀ ਤੁਸੀਂ ਟ੍ਰੇਨਾਂ ਕਾ ਤੋ ਜਾਮ ਕਰਦੇ ਹੋ ਤੁਸੀਂ ਬਾਰਡਰਾਂ ਤੇ ਕਿਉਂ ਨਹੀਂ ਜਾਂਦੇ ਲੜਾਈ ਤਾਂ ਬਾਰਡਰਾਂ ਤੇ ਹੈ ਤੇ ਪਿਛਲੇ ਦਿਨੀ ਸਾਥੀਆਂ ਨੇ ਵੀ ਟ੍ਰੇਨਾਂ ਹੀ ਜਾਮ ਕੀਤੀਆਂ ਕਿਉਂ ਜਾਮ ਕਰਨੀਆਂ ਪਈਆਂ ਉਹ ਟ੍ਰੇਨਾਂ ਤੇ ਕਿਉਂ ਆਉਣਾ ਪਿਆ ਗਿਆ ਉਹ ਬਾਰਡਰਾਂ ਤੋਂ ਉੱਠ ਕੇ ਕਿਉਂਕਿ ਸਰਕਾਰ ਤੇ ਦਬਾਅ ਬਣਾਉਣਾ ਪੈਂਦਾ ਕਿ ਕਿਸਮੇ ਤੁਸੀਂ ਸਰਕਾਰ ਤੇ ਸੱਟ ਮਾਰ ਸਕਦੇ ਹੋ ਕਿਵੇਂ ਸਰਕਾਰ ਤੇ ਦਬਾਅ ਬਣਾ ਸਕਦੇ ਹੋ ਕਿਵੇਂ ਤੁਸੀਂ ਐਕਸ਼ਨ ਕਰ ਸਕਦੇ ਹੋ ਕਿਵੇਂ ਬਾਹਰੋ ਕਰ ਸਕਦੇ ਹੋ ਉਹ ਕੀਤਾ ਉਹਨਾਂ ਨੇ ਵੀ ਟ੍ਰੇਨਾਂ ਜਾਮ ਕੀਤੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਕੀਤਾ ਗਿਆ ਅੱਜ ਉਹ ਸਾਥੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਕਿਵੇਂ ਆ ਗਿਆ ਬਾਰਡਰਾਂ ਤੋਂ ਉੱਠ ਕੇ ਕਿਵੇਂ ਇੱਧਰ ਆਉਣਾ ਪੈਗਾ ਜ਼ਿਲ੍ਹਿਆਂ ਦੇ ਵਿੱਚ ਛੜਕਾਂ ਦੇ ਵਿੱਚ ਹਾਈਵੇ ਰੋਕਣੇ ਪੈਗੇ ਜਾਮ ਕਰਨੇ ਪੈਗੇ ਬੈਠੇ ਤਾਂ ਬਾਰਡਰਾਂ ਤੇ ਐ ਇਹ ਥੋੜੋ ਆ ਵੀ ਜੇ ਉਹ ਬਾਰਡਰ ਦੀ ਜਿਹੜੀ ਕੰਧ ਦੇ ਵਿੱਚ ਜਾ ਕੇ ਜੇ ਆਪਾਂ ਟੱਕਰ ਮਾਰਾਂਗੇ ਤੇ ਫੇਰ ਹੀ ਆਪਾਂ ਐਮਐਸਪੀ ਲੈ ਕੇ ਆਵਾਂਗੇ ਜਦੋਂ ਆਪਾਂ ਪਿਛਲੇ ਸਮੇਂ ਦੇ ਵਿੱਚ 220 ਦੇ ਵਿੱਚ ਤਿੰਨ ਖੇਤੀ ਕਾਲੇ ਕਾਨੂੰਨ ਆਏ ਸੀਗੇ ਇਹ ਉਹ ਤੋਂ ਵੱਡੀ ਲੜਾਈ ਹੈ ਜੇ ਖੇਤੀ ਕਾਲੇ ਕਾਨੂੰਨ 13 ਮਹੀਨੇ ਦਿੱਲੀ ਬਹਿਣਾ ਪੈ ਗਿਆ ਬੱਚਾ ਬੱਚੀ ਝੋਕਣਾ ਪੈ ਗਿਆ 3 ਸਾਲ ਦੀ ਉਮਰ ਤੋਂ ਲੈ ਕੇ 90 ਸਾਲ ਦੇ ਬਜ਼ੁਰਗਾਂ ਤੱਕ ਉੱਥੇ ਜਾਣਾ ਪੈ ਗਿਆ ਗਰਭਵਤੀ ਭੈਣਾਂ ਨੂੰ ਉੱਥੇ ਬੈਠਣਾ ਪੈ ਗਿਆ ਤੇ ਜੇ ਆ ਲੜਾਈ ਤਾਂ ਸਭ ਤੋਂ ਵੱਡੀ ਲੜਾਈ ਹੈ ਇਹ ਤਾਂ ਮਹਾਰਾਸ਼ਟਰ ਪੱਛਮੀ ਬੰਗਾਲ ਉੱਤਰਾਖੰਡ ਝਾਰਖੰਡ ਜੁਪੀ ਬਿਹਾਰ ਹਰਿਆਣਾ ਪੰਜਾਬ ਇਹ ਸਾਰੀਆਂ ਸਟੇਟਾਂ ਨੂੰ ਜਗਾਉਂਦੀ ਲੋੜ ਹੈ 77% ਕਿਸਾਨ ਉਹ ਆ ਜਿਨ੍ਹਾਂ ਨੂੰ ਐਮਐਸਪੀ ਦਾ ਪਤਾ ਹੀ ਨਹੀਂ PMSP ਹੁੰਦੀ ਕੀ ਹੈ ਉਹਨਾਂ ਨੂੰ ਦੱਸਣ ਦੀ ਲੋੜ ਆ ਐਮਐਸਪੀ ਆ ਹੁੰਦੀ ਹੈ ਇਹ ਲੜਾਈ ਮੋਦੀ ਨਾਲ ਨਹੀਂ ਇਹ ਵਿਸ਼ਾ ਪਰ ਸੰਸਤਾ ਕਾਰਪੋਰੇਟ ਘਰਾਣੇ ਵੱਡੀਆਂ ਕੰਪਨੀਆਂ ਨਾਲ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਇਹ ਲੜਾਈ ਹੈ ਇਹ ਜਿਤਨੀ ਪਊਗੀ ਅਸੀਂ ਜਦੋਂ ਜਦੋਂ ਜ਼ਬਰ ਹੋਇਆ ਸਾਥੀਆਂ ਦੇ ਨਾਲ ਖੜੇ ਆ ਇੱਕ ਭਰਾ ਇਸ ਮੋੜ ਤੇ ਖੜਾ ਹੈ ਇੱਕ ਭਰਾ ਅਗਲੀ ਗਲੀ ਤੇ ਖੜਾ ਹੈ ਉਹ ਕਹਿੰਦਾ ਜੇ ਦੁਸ਼ਮਣ ਆ ਗਿਆ ਜੇ ਇੱਧਰ ਟੱਪੂਗਾ ਤਾਂ ਅਸੀਂ ਖੜੇ ਨੇ ਤੇ ਦੋ ਭਰਾ ਜਦੋਂ ਇੱਕ ਮਾਂ ਦੇ ਪੇਟ ਤੋਂ ਜਨਮ ਲੈਂਦੇ ਹੋ ਅੱਡ ਕਿਉਂ ਹੁੰਦੇ ਆ ਵਿਚਾਰ ਤਾਂ ਉਹਨਾਂ ਦੇ ਨਹੀਂ ਵੱਲਦੇ ਵਿਚਾਰ ਤਾਂ ਸਕੇ ਪਿਓ ਤੇ ਪੁੱਤ ਦੇ ਨਹੀਂ ਮਿਲਦੇ ਵਿਚਾਰ ਤਾਂ ਮਾਂ ਤੇ ਪੁੱਤ ਦੇ ਨਹੀਂ ਮਿਲਦੇ ਵਿਚਾਰ ਤਾਂ ਆਪਣੇ ਪਰਿਵਾਰਾਂ ਚ ਨਹੀਂ ਮਿਲਦੇ ਜੇ ਵਿਚਾਰ ਮਿਲਦੇ ਹੁੰਦੇ ਫਿਰ ਇੰਦੀਆਂ ਜਥੇਬੰਦੀਆਂ ਕਿਉਂ ਬਣਦੀਆਂ ਜੇ ਵਿਚਾਰ ਮਿਲਦੇ ਹੁੰਦੇ ਜਿੱਥੇ ਲੋੜ ਸੀ ਜਿੱਥੇ ਸੱਟ ਮਾਰਨ ਦੀ ਲੋੜ ਸੀ ਉੱਥੇ 32 ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਹੋਈਆਂ 60 ਮੀਟਿੰਗਾਂ ਵੱਧ 60 ਤੋਂ ਵੱਧ ਮੀਟਿੰਗਾਂ ਹੋਈਆਂ ਕਿਸਾਨੀ ਅਦੋਲਨ ਵਿਲ੍ਹੇ ਵੀ ਭਾਈ ਆਪਾਂ ਇਸ ਚੀਜ਼ ਤੇ ਲੜਨਾ ਚਾਹੀਦਾ ਜਾਂ ਨਹੀਂ ਲੜਨਾ ਚਾਹੀਦਾ ਉਹ ਆਦੇ ਲੜਨਾ ਚਾਹੀਦਾ ਫਿਰ ਗਲੀਆਂ ਤੋਂ ਪਿੰਡਾਂ ਤੋਂ ਇਹ ਗੱਲ ਸ਼ੁਰੂ ਕੀਤੀ ਵੀ ਭਾਈ ਖੇਤੀ ਕਾਲੇ ਕਾਨੂੰਨਾਂ 'ਤੇ ਲੜਾਈ ਵੱਡੀ ਐ 3 ਮਹੀਨੇ ਇੱਥੇ ਮੋਰਚਾ ਪੰਜਾਬ 'ਚ ਚਲਾਇਆ 4 ਮਹੀਨੇ ਫਿਰ ਦਿੱਲੀ ਦਾ ਜਾ ਕੇ ਬਣਾਇਆ ਉਦੋਂ ਵੀ ਕਹਿੰਦੇ ਹੁੰਦੇ ਚੱਲੋ ਚੱਲਪੋ ਦਿੱਲੀ ਨੂੰ ਚੱਲਪੋ ਦਿੱਲੀ ਨੂੰ 4-5 ਮਹੀਨੇ ਲੋਕਾਂ ਨੂੰ ਜਗਾਇਆ ਫਿਰ ਇਕੱਠੇ ਹੋ ਕੇ ਹਰਿਆਣਾ ਨਾਲ ਲਿਆ ਪੰਜਾਬ ਨਾਲ ਲਿਆ ਫਿਰ ਉੱਥੇ ਗਏ ਦਿੱਲੀ ਤਾਂ ਉਦੋਂ ਵੀ ਨਹੀਂ ਪਹੁੰਚੇ ਸੀ ਉਦੋਂ ਵੀ ਹਰਿਆਣੇ ਦੀਆਂ ਛੜਕਾਂ 'ਤੇ ਬੈਠੇ ਸੀ ਪਰ ਉਦੋਂ ਮਜਬੂਰ ਕੀਤਾ ਸਰਕਾਰ ਨੂੰ ਸੱਟ ਮਾਰਨ ਤੇ ਪਰ ਜਿਹੜੇ ਅਸੀਂ ਆਦੇ ਆ ਵੀ ਜਿਹੜੇ ਸਾਥੀ ਪਿੰਡਾਂ ਦੇ ਵਿੱਚ ਕਹਿ ਰਹੇ ਆ ਵੀ ਅਗਰਾਹਾ ਜਥੇਬੰਦੀ ਹੈ ਜਾਂ ਸੰਯੁਕਤ ਕਿਸਾਨ ਮੋਰਚਾ ਇਹ ਕਿਉਂ ਨਹੀਂ ਜਾ ਰਿਹਾ ਲੜਾਈ ਆਪਣੀ ਸਰਕਾਰ ਨਾਲ ਜਾਂ ਸੰਯੁਕਤ ਕਿਸਾਨ ਮੋਰਚੇ ਨਾਲ ਜਾਂ ਅਗਰਾਹਾ ਜਥੇਬੰਦੀ ਨਾਲ ਲੜਾਈ ਆਪਣੀ ਸਰਕਾਰਾਂ ਦੇ ਨਾਲ ਹੈ ਸਾਰਿਆਂ ਨੂੰ ਬੱਚਾ ਬੱਚੀ ਨੂੰ ਲੈ ਕੇ ਜਗਾਉਣਾ ਲੋਕਾਂ ਤੱਕ ਗੱਲ ਲੈ ਕੇ ਬਾਹਰ ਲੀਆਂ ਸਟੇਟਾਂ ਤੱਕ ਇਹ ਨਹੀਂ ਕੱਲਾ ਪੰਜਾਬ ਜਾ ਕੇ ਦਿੱਲੀ ਨੂੰ ਜਿੱਤ ਲਿਆਊਗਾ ਐ ਨਹੀਂ ਹੋਣਾ ਕੱਲਾ ਹਰਿਆਣਾ ਜਾ ਕੇ ਜਾ ਕੇ ਦਿੱਲੀ ਨੂੰ ਜਿੱਤ ਲਿਆਊਗਾ ਇਹ ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਉੱਠਣਾ ਪੈਣਾ ਹੈ ਐਮਐਸਪੀ ਫੇਰ ਜਾ ਕੇ ਕਿਤੇ ਮਿਲੂਗੀ 70% ਲੋਕਾਂ ਨੂੰ ਜਗਾਉਣਾ ਪੈਣਾ ਜਿਨ੍ਹਾਂ ਨੂੰ ਅਜੇ ਐਮਐਸਪੀ ਦਾ ਪਤਾ ਨਹੀਂ ਹੈ ਵੀ ਫੇਰ ਐਮਐਸਪੀ ਦਾ ਜਾ ਕੇ ਕਿਲਾ ਫਤਿਹ ਹੋਊਗਾ ਅਸੀਂ ਆਦੇ ਹਾਂ ਸਾਡੇ ਸਾਥੀ ਜਿਹੜੇ ਬੈਠੇ ਆ ਲੀਡਰ ਕਿਤੇ ਅੱਜ ਹੀ ਨਹੀਂ ਪੈਦਾ ਹੋ ਜਾਂਦਾ ਵੀ ਜਿਹੜਾ ਕਿਸਾਨ ਲੀਡਰ ਜੀ ਨੇ 45 ਸਾਲ ਆਪਣੀ ਜ਼ਿੰਦਗੀ ਲਾਤੀ ਦਾਤੇ ਘਰਬਾਰ ਲਾਤਾ ਆਪਣੀ ਜ਼ਿੰਦਗੀ ਦਾਤੇ ਲਾਈ ਬੈਠੇ ਆ 45 ਸਾਲ ਖੋਲਾ ਨੂੰ ਦਿੱਤਾ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕੀ ਉਹ ਅੱਜ ਹੀ ਤਿਆਰ ਹੋ ਗਿਆ ਅਸੀਂ ਆ ਦਿਓ 45 ਸਾਲ ਦਾ ਤਜਰਬੇਕਾਰ ਲੀਡਰ ਸਾਥੋ ਭੁੱਖ ਨਾਲ ਨਾ ਖੋਇਆ ਜਾਵੇ ਅਸੀਂ ਤਾਂ ਇਹ ਬੇਨਤੀ ਕਰਦੇ ਆਂ ਵੀ ਉਹ ਲੀਡਰ ਦੀ ਜ਼ਰੂਰਤ ਹੈ ਕਿਉਂਕਿ ਅਜੇ ਵੱਡੀਆਂ ਲੜਾਈਆਂ ਲੜਨੀਆਂ ਐ ਅਜੇ ਦਿੱਲੀ ਜਿੱਤਨੀ ਐ ਅਜੇ ਐਮਐਸਪੀ ਕਿਸਾਨਾਂ ਮਜ਼ਦੂਰਾਂ ਨੂੰ ਦਿਵਾਉਣੀ ਐ ਅਜੇ ਲੋਕਾਂ ਦੀਆਂ ਮੰਡੀਆਂ ਬਚਾਉਣੀਆਂ ਐ ਫਸਲਾਂ ਜ਼ਮੀਨਾਂ ਬਚਾਉਣੀਆਂ ਐ ਅਜੇ ਉਹਦੀ ਲੋੜ ਐ ਵੀ ਅੱਗੇ ਮਹਾਰਾਜੇ ਰਾਜੇ ਹੁੰਦੇ ਸੀ ਜੇ ਕੋਈ ਭੁੱਖ ਤੇ ਬਹਿ ਜਾਂਦਾ ਕੋਈ ਤਰਸ ਮਾੜਾ ਮੋਟਾ ਕਰ ਲੈਂਦੇ ਸੀ ਪਰ ਆਹ ਰਾਜਾ ਕੀ ਭੁੱਖੇ ਭਾਣੇ ਲੀਡਰ ਤੇ ਤਰਸ ਕਰ ਸਕਦਾ ਨਹੀਂ ਯਾਰ ਉਹ ਤਾਂ ਸਾਡੇ ਅਥਰੂ ਕੈਂਸ ਤੇ ਗੋਲੇ ਮਾਰੀ ਜਾਂਦੇ ਆ ਉਹ ਤਾਂ ਹਿੱਕਾਂ ਦੇ ਵਿੱਚ ਗੋਲੀਆਂ ਮਾਰ ਕੇ ਛੁਪ ਕਰ ਨਰਗੇ ਮਾਰਤੇ ਹਰਿਆਣਾ ਦੀ ਪੁਲਿਸ ਨੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਪਾ ਕੇ ਕੁੱਟ ਕੇ ਲੱਤਾਂ ਬਾਹਾਂ ਜਵਾੜੇ ਤੋੜਤੇ ਕੀ ਉਹ ਤਰਸ ਖੰਣਗੇ ਵੀ ਇਹ ਲੀਡਰ ਭੁੱਖਾ ਬੈਠਾ ਦਾ ਆਪਾਂ ਇਹਦੀ ਗੱਲ ਸੁਣ ਲਈ 34 ਤੋਂ 35 ਦਿਨ ਹੋ ਗਏ ਅਜੇ ਤੱਕ ਸਰਕਾਰ ਪੂਰੀ ਤਰ੍ਹਾਂ ਸੁੱਤੀ ਹੋਈ ਹੈ ਨਾ ਹਰਿਆਣਾ ਨਾ ਪੰਜਾਬ ਤੇ ਨਾ ਦੇਸ਼ ਦੀ ਸਰਕਾਰ ਕਿਸੇ ਨੇ ਸਾਰ ਨਹੀਂ ਲਈ ਤਿੰਨੇ ਹੀ 도ਚੀ ਨੇ ਕੀ ਇੱਥੇ ਧਾੜੀ ਵਾਲਾ ਵਰਗੇ ਦਾ ਬਿਆਨ ਆ ਜਾਂਦਾ ਦਿੱਲੀ ਰਿਕਸ਼ਨਾਂ ਦੇ ਵਿੱਚ ਕਹਿੰਦਾ ਸੀ ਢੱਲੇਵਾਲ ਸਾਹਿਬ ਦਾ ਪਤਾ ਲੈ ਕੇ ਜਾਵਾਂਗੇ ਕਿਹੜਾਂ ਇਲੈਕਸ਼ਨਾਂ ਦੇ ਵਿੱਚ ਸਾਨੂੰ ਵੇਲ ਮਿਲਣ ਦੇ ਪਤਾ ਲੈਣ ਦਾ ਟਾਈਮ ਇੱਕ ਇੱਕ ਮਿੰਟ ਜਾਂਦਾ ਤੁਸੀਂ ਜਾ ਕੇ 92 ਜਿਹੜੇ ਚੁਣੇ ਗੁੰਗੇ ਇਥੋਂ ਸਾਨੂੰ ਭੇਜਿਆ ਜਿਤਾ ਕੇ 3.5 ਕਰੋੜ ਲੋਕਾਂ ਨੇ ਜਾ ਕੇ ਤੁਸੀਂ ਮੋਦੀ ਦੇ ਬਾਰ ਚ ਬੈਠੋ ਛੋਟਾ ਮੁੱਖ ਮੰਤਰੀ ਜਾ ਕੇ ਬਾਰ ਚ ਬੈਠੇ ਜੇ ਵਾਕਈ ਤੁਸੀਂ ਕਿਸਾਨਾਂ ਮਜ਼ਦੂਰਾਂ ਤੇ ਡੱਲੇਵਾਲ ਜਿਹੜਾ ਉੱਥੇ ਮੋਰਚੇ ਤੇ ਬੈਠੇ ਆ ਭੁੱਖੇ ਭੁੱਖਾ ਲੀਡਰ ਤੇ ਉਹਦੇ ਤੁਸੀਂ ਵਾਕਈ ਹਮਦਰਦੀ ਹੋ ਤੇ ਤੁਸੀਂ ਉੱਥੇ ਬੈਂਦੇ ਕਾ ਤੋਂ ਨਹੀਂ ਸਣੇ ਛੋਟਾ ਮੁੱਖ ਮੰਤਰੀ ਬੈਠੇ ਮੁੱਖ ਮੰਤਰੀ ਦਾ ਬਾਹਰਲੇ ਦੌਰਿਆਂ ਤੇ ਐਸ਼ ਪ੍ਰਸਤੀ ਕਰਦਾ ਫਿਰਦਾ ਕਿਤੇ ਦਿੱਲੀ ਇਲਕਸ਼ਨਾ ਚ ਫਿਰਦਾ ਪੰਜਾਬ ਦੀ ਕੋਈ ਸਾਰ ਨਹੀਂ ਲਈ ਇੱਥੇ ਅੰਨਾ ਪਿੰਦਾ ਕੁੱਤੀ ਚੜਦੀਆਂ ਹਾਲਾਤ ਆ ਹੋਏ ਪਏ ਆ ਪਰ ਪੰਜਾਬ ਦੇ ਲੋਕਾਂ ਨੂੰ ਆਦੇ ਕੀ ਅਸੀਂ ਘਰਾਂ ਚ ਬੈਠੇ ਆ ਬਈ ਸਾਨੂੰ ਤੁਸੀਂ ਕਹਿ ਦਿੰਦੇ ਤੁਸੀਂ ਜਾਂਦੇ ਪਿਛਲੇ ਦਿਨੀ ਲੇਲੇ ਵਾਲੇ ਦੇ ਵਿੱਚ ਸਾਡੇ 12 ਕਿਸਾਨਾਂ ਦੇ ਸੱਟਾਂ ਵੱਜੀਆਂ ਬਾਹਾਂ ਟੁੱਟੀਆਂ 25 ਸਾਡੀਆਂ ਗੱਡੀਆਂ ਭੰਨੀਆਂ ਭਾਰਤ ਮਾਲਾ ਪ੍ਰੋਜੈਕਟ ਦਾ ਕੀ ਉਹ ਜ਼ਮੀਨ ਦਾ ਮਸਲਾ ਨਹੀਂ ਸੀ ਅਸੀਂ ਉਹ ਜ਼ਮੀਨ ਬਚਾਉਣ ਖਾਤਰ ਹੀ ਜਾਂਦੇ ਸੀ ਉਹ ਕਿਸਾਨਾਂ ਦੀ ਜ਼ਮੀਨ ਤੇ ਆ ਕੇ ਪ੍ਰਸ਼ਾਸਨ ਨੇ ਕਬਜ਼ਾ ਕਰ ਲਿਆ ਉਹਨਾਂ ਦੇ ਪੈਸੇ ਨਹੀਂ ਪਾਏ ਖਾਤਿਆਂ ਦੇ ਵਿੱਚ 12 ਕਿਸਾਨਾਂ ਦੇ ਸੱਟਾਂ ਵੱਜੀਆਂ ਜਦੋਂ ਪੁਲਿਸ ਨਾਲ ਟਕਰਾਅ ਹੋਇਆ ਅਥਰੂ ਗੈਂਸ ਤੇ ਗੋਲੇ ਸੱਟੇ ਸਾਡੀਆਂ ਭੈਣਾਂ ਨੂੰ ਅਰੈਸਟ ਕਰ ਲਿਆ ਤੇ ਅਸੀਂ ਅਸੀਂ ਕਿਧੋਨੇ 25 ਸਾਡੀਆਂ ਗੱਡੀਆਂ ਦੇ ਛੀਛੇ ਭੰਨ ਤੇ ਫਿਰ ਕੋਰਟ ਉੱਥੇ ਦੁੰਨੇ ਵਾਲੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਭਾਰਤ ਮਾਲਾ ਪ੍ਰੋਜੈਕਟ ਦਾ ਮਸਲਾ ਉੱਠਿਆ ਫਿਰ ਕੜਾਈ ਕਬਜ਼ਾ ਟਕਰਾ ਕੀਤਾ 25 ਗੱਡੀਆਂ ਦੇ ਉੱਥੇ ਸ਼ੀਸ਼ੇ ਭੰਨੇ ਗਏ ਨੌਜਵਾਨਾਂ ਦੇ ਗੁੱਟ ਟੁੱਟ ਗਏ ਅਥਰੂ ਗੈਂਸ ਦੇ ਗੋਲੇ ਮਾਰੇ ਗੋਲੀਆਂ ਮਾਰੀਆਂ ਲੱਤਾਂ ਦੇ ਵਿੱਚ ਵੱਜੀਆਂ ਪਲਾਸਟਿਕ ਦੀਆਂ ਗੋਲੀਆਂ ਕੀ ਉਹ ਘੋਲ ਲਈ ਕੀ ਅਸੀਂ ਰਜਾਈਆਂ 'ਚ ਬੈਠੇ ਹਾਂ ਪਰ ਇਹ ਘੋਲ ਨੂੰ ਸੱਟਾ ਮਾਰਨ ਵਾਲੀਆਂ ਹੁੰਦੀਆਂ ਵੀ ਉਹ ਰਜਾਈਆਂ 'ਚ ਬੈਠੇ ਆ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਧਿਆਨ ਨਾਲ ਸੁਣ ਲਿਓ 1984 ਦੇ ਵਿੱਚ ਕਿਸਾਨੀ ਅंदोलਨ ਪੀਕ ਤੇ ਸੀਗਾ ਉਦੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਸੀ ਲੋਕ ਪਤਾ ਕੀ ਬੋਲਦੇ ਸੀ ਜਦੋਂ ਮੋਰਚਾ ਉੱਥੋਂ ਚੱਕਿਆ ਗਿਆ ਕਹਿੰਦੇ ਜੇ 15 ਦਿਨ ਕਿਸਾਨ ਹੋਰ ਬਹਿ ਜਾਂਦੇ ਖਣੀ ਕੀ ਹੋ ਜਾਂਦਾ ਜਦੋਂ ਦਿੱਲੀ ਘੋਲ ਆਪਾਂ ਛੱਡ ਕੇ ਆਏ ਆ ਉਹ ਜਿੱਤ ਜਦੋਂ ਤਿੰਨ ਖੇਤੀ ਕਾਲੇ ਕਾਨੂੰਨ ਵਾਪਸ ਕੀਤੇ ਉਹ ਜਿੱਤ ਨੂੰ ਜਿੱਤ ਬਰਕਰਾਰ ਰੱਖਿਓ ਜਿੱਤ ਦੀ ਖੁਸ਼ੀ ਮਨਾਉਣੀ ਜ਼ਰੂਰੀ ਸੀ ਅਮਰੀਕਾ ਤੱਕ ਪੂਰੇ ਦੇਸ਼ ਤੇ ਇੰਡੀਆ ਦੇ ਵਿੱਚ ਲੱਡੂ ਵੰਡ ਤੇ ਅਮਰੀਕਾ ਤੱਕ ਲੱਡੂ ਵੰਡ ਤੇ ਵੀ ਖੇਤੀ ਕਾਲੇ ਕਾਨੂੰਨ ਵਾਪਸ ਹੋ ਗਏ ਜਿਹੜੇ ਰਸਤੇ ਆਏ ਸੀ ਉਸੇ ਰਸਤੇ ਉਹ ਵਾਪਸ ਕਰਾਏ ਤੇ ਉਹ ਜੱਤ ਨੂੰ ਬਰਕਰਾਰ ਰੱਖਣਾ ਜ਼ਰੂਰੀ ਸੀ ਕਿ ਉੱਥੇ ਹੋਰ ਬਹਿ ਕੇ ਉਹ ਜੱਤ ਨੂੰ ਰਗੜ ਕੇ ਉਹਨੂੰ ਘਸਾ ਕੇ ਉਹ ਮੋਰਚੇ ਨੂੰ ਕੀ ਹਾਰਚ ਬਦਲ ਤੀਲ ਕਰਨਾ ਸੀ ਜਿਹੜੇ ਲੋਕ ਕਹਦੇ ਆ 15 ਦਿਨ ਹੋਰ ਬਹਿ ਜਾਂਦੇ ਐਮਐਸਪੀ ਮਿਲ ਜਾਂਦੀ ਐਮਐਸਪੀ ਕਿਤੇ ਗੁੱਡੀਆਂ ਦਾ ਖੇਡ ਹੈ ਬੱਚਿਆਂ ਦਾ ਖੇਡ ਹੈ ਐਮਐਸਪੀ ਬੈਠਣਾ ਕਿਨੇ ਸੀ ਲੋਕਾਂ ਨੇ ਸੀ ਐਮਐਸਪੀ ਉਹ ਤੋਂ ਵੱਡੀ ਲੜਾਈ ਹੈ ਉਹਦੇ ਵਾਸਤੇ ਅਲੱਗ ਤੋਂ ਤਿਆਰੀ ਕਰਨੀ ਸ਼ੁਰੂ ਸੀ ਉਹ ਮੁੱਲਤਵੀ ਕੀਤਾ ਸੀ ਅंदोलਨ ਵੀ ਐਮਐਸਪੀ ਦੀ ਆਪਾਂ ਤਿਆਰੀ ਦੁਬਾਰਾ ਸ਼ੁਰੂ ਕਰਾਂਗੇ ਦੇਸ਼ ਪੱਧਰ ਦੇ ਵਿੱਚ ਗੱਲ ਲੈ ਕੇ ਜਾਵਾਂਗੇ ਫਿਰ ਐਮਐਸਪੀ ਦਾ ਮੋਰਚਾ ਲਾਵਾਂਗੇ ਕਿਹੜਾ ਜਿਹੜੇ ਖੇਤੀ ਕਾਲੇ ਕਾਨੂੰਨ ਆਪਾਂ ਵਾਪਸ ਕਰਾਏ ਉਹ ਜਿੱਤ ਦਾ ਸੇੜਾ ਲੈ ਕੇ ਜਾਣਾ ਵਾਪਸ ਜ਼ਰੂਰੀ ਹੈ ਤਾਂ ਕਿ ਉਹ ਮੋਰਚਾ ਸਰਕਾਰ ਤਾਂ ਚਾਹੁੰਦੀ ਸੀ ਉਹ ਮੋਰਚਾ ਫਿੱਕਾ ਪਵੇ ਉਹ ਜਿੱਤ ਫਿੱਕੀ ਪਵੇ ਜਿੱਤ ਕੋ ਹਾਰ ਚ ਤਬਦੀਲ ਹੋਵੇ ਇਹ ਚੀਜ਼ਾਂ ਤਾਂ ਸਰਕਾਰਾਂ ਚਾਹੁੰਦੀਆਂ ਸੀ ਪਰ ਉਹ ਜਿੱਤ ਨੂੰ ਬਰਕਰਾਰ ਰੱਖਣਾ ਜ਼ਰੂਰੀ ਸੀ ਇਹ ਲੋਕ ਆ ਜਿਹੜੇ ਕਹਿੰਦੇ ਆ ਫੇਸਬੁੱਕ ਹੀ ਆ ਵਿਦਮਾਨ ਵੀ ਇਹ 15 ਦਿਨ ਹੋਰ ਬਹਿ ਜਾਂਦੇ ਉਹ ਕਿਸਾਨਾਂ ਮਜ਼ਦੂਰਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਆ ਨਾ ਕਿ ਉਹ ਕਿਸਾਨਾਂ ਮਜ਼ਦੂਰਾਂ ਦੇ ਪੱਖ 'ਚ ਖੜਦੇ ਆ ਉਹ ਅਸਲ ਸਰਕਾਰਾਂ ਦੇ ਪਿੱਠੂ ਨੇ ਸਰਕਾਰਾਂ ਕਿਤੇ ਨਹੀਂ ਚਾਹੁੰਦੀਆਂ ਵੀ ਆ ਜਿਹੜੀਆਂ ਜੱਥੇਬੰਦੀਆਂ ਇਹਨਾਂ ਨੂੰ ਜਿੱਤ ਦਾ ਸੇੜਾ ਜਾਵੇ ਕਿਸਾਨਾਂ ਮਜ਼ਦੂਰਾਂ ਨੂੰ ਜਿੱਤ ਦਾ ਸੇੜਾ ਜਾਵੇ ਇਹ ਸਰਕਾਰਾਂ ਦੇ ਪਿੱਠੂ ਫੇਸਬੁੱਕ ਹੀ ਵਿਦਮਾਨ ਹੈ ਜਿਨ੍ਹਾਂ ਨੂੰ ਢਾਂਚੇ ਦਾ ਘੋਲਾਂ ਦਾ ਪਤਾ ਨਹੀਂ ਘੋਲ ਲੜਨੇ ਆ ਤਜਰਬਾ ਸਿੱਖਣਾ ਆ ਇੱਥੇ ਛੜਕਾਂ ਤੇ ਬੈਠਣਾ ਹੈ ਕਿਵੇਂ ਲੜਨਾ ਹੈ ਕਿਵੇਂ ਸਰਕਾਰ ਦੇ ਸੱਟ ਮਾਰਨੀ ਆ ਇਹ ਤਾਂ ਇਹ ਸੀ ਇਹ ਬੁੱਢੇ ਨੇ ਇਹ ਤਾਂ ਉੱਥੇ ਦੁੱਧ ਪੀਂਦੇ ਆ ਰੋਟੀਆਂ ਤੋੜ ਕੇ ਤੇ ਖਾ ਕੇ ਪੈ ਜਾਂਦੇ ਆ ਇਹ ਅੱਗੇ ਦਿੱਲੀ ਮੋਦੀ ਦੇ ਗੇਟ 'ਚ ਕਿਉਂ ਨਹੀਂ ਜਾਂਦੇ ਅੰਦਰ ਟੱਕਰ ਕਿਉਂ ਨਹੀਂ ਮਾਰਦੇ ਤੇ ਭਾਈ ਫਿਰ ਉੱਥੇ ਟੱਕਰ ਮਾਰ ਕੇ ਆਏ ਆ ਪੀਸਫੁੱਲ ਬਣਾ ਕੇ ਅਦੋਲਨ ਕਿਤੇ ਵਾਸਤੇ ਜਿਹੜੀ ਫੌਜ ਉਹ ਕਾਮਜਾਬ ਹੁੰਦੀ ਹੈ ਜਿਹੜੀ ਜ਼ਬਰ ਨੂੰ ਸਬਰ ਦੇ ਨਾਲ ਮਾਰੇ ਇਹ ਗੱਲ ਹੈ ਅਸੀਂ ਜਦੋਂ ਵੀ ਕਿਸੇ ਤੇ ਜ਼ਬਰ ਹੋਇਆ ਤੇ ਭਾਰਤੀ ਕਿਸਾਨ ਜੀ ਨੇ ਏਕਤਾ ਅਗਰਾਹਣੇ ਨਾ ਤਾਂ ਕਿਸੇ ਦੀ ਜਾਤ ਪੁੱਛੀ ਆ ਨਾ ਪਾਤ ਪੁੱਛੀ ਆ ਨਾ ਇਹ ਪੁੱਛਿਆ ਕੋਈ ਕਿਸਾਨ ਆ ਕਿ ਮਜ਼ਦੂਰ ਆ ਕਿ ਦੁਕਾਨਦਾਰ ਆ ਛੋਟਾ ਵਪਾਰੀ ਆ ਜਾਂ ਛੋਟਾ ਮੋਲਲ ਆ ਜਿਹਦੇ ਤੇ ਵੀ ਜ਼ਬਰ ਹੋਇਆ ਅਸੀਂ ਆਪਦੇ ਤਰੀਕੇ ਦੇ ਨਾਲ ਅਸੀਂ ਆਵਾਜ਼ ਚੱਕੀ ਆ ਤੁਸੀਂ ਕਹਿੰਦੇ ਹੋ ਕਿ ਸਰਕਾਰੀ ਪਿੱਠੂ ਆ ਪਰ ਉਹ ਕਹਿੰਦੇ ਨੇ ਕਿ ਸਰਕਾਰ ਦੇ ਖਿਲਾਫ ਲਾੜੀ ਜਿਹੜੇ ਹੈਗੇ ਅਸੀਂ ਰਹੀਆਂ ਉਹ ਇਹ ਵੀ ਕਹਿੰਦੇ ਨੇ ਕਿ ਕਹਿੰਦੇ ਨੇ ਕਿ ਜੇਕਰ ਜਿਹੜੇ ਜ਼ਮੀਨਾਂ ਬਚਾਉਣ ਵਾਲੇ ਲੀਡਰ ਨੇ ਜਾਂ ਜ਼ਮੀਨਾਂ ਬਚਾਉਣ ਵਾਲੇ ਜਥੇਬੰਦੀਆਂ ਨੇ ਉਹ ਬਾਰਡਰਾਂ ਤੇ ਆ ਦੂਜੇ ਪਾਸੇ ਬੈਠ ਨਹੀਂ ਨਹੀਂ ਤੁਸੀਂ ਮੇਰੇ ਮੂੰਹ ਚੋਂ ਆਏ ਨਾ ਬਲਵਾਓ ਮੈਂ ਆਏ ਆਖਿਆ ਵੀ ਜਿਹੜੇ ਫੇਸਬੁੱਕ ਤੇ ਗੁਰੂ ਨਹੀਂ ਨਹੀਂ ਇੱਕ ਗੱਲ ਹੈ ਵੀ ਜਿਹੜੇ ਫੇਸਬੁੱਕ ਤੇ ਗਾਲ ਕੱਢਦੇ ਧੀ ਭੰਦੀ ਮੈਂ ਉਹੀ ਗੱਲ ਜਸ ਸੁਣ ਲਓ ਤੁਸੀਂ ਕਹਵਾਓ ਇਹ ਗੱਲ ਨਾ ਮੂੰਹ ਚੋਂ ਪਾਓ ਨਹੀਂ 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 ਇੱਕ ਮੈਂ ਥੋੜ ਥੋੜੀ ਸ਼ਬਦਾਂ ਨੂੰ ਹੀ ਕਹਿ ਰਿਹਾ ਸਰਕਾਰੀ ਪਿੱਠੂਤੀ ਯੂਜ਼ ਕੀਤਾ ਸ਼ਬਦ ਮੈਂ ਮੈਂ ਤੁਹਾਨੂੰ ਨਹੀਂ ਨਹੀਂ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਫੇਸਬੁੱਕ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਲੱਗੀ ਹੈ ਜਿਹੜੇ ਫੇਸਬੁੱਕ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾ ਕੇ ਸ਼ਹੀਦੀ ਦਿਨ ਚੱਲ ਰਹੇ ਨੇ ਸਾਬਜਾਦਿਆਂ ਦੀਆਂ ਫੋਟੋ ਲੱਗੀਆਂ ਉਹ ਧੀ ਦੀ ਗਾਲ ਪੜਕਦੇ ਨੇ ਕੱਢਦੇ ਆ ਸਰਕਾਰਾਂ ਦੇ ਹੱਕ 'ਚ ਗੱਲਾਂ ਕਰਦੇ ਆ ਵੀ ਇਹ ਘਰੇ ਬੈਠੇ ਆ ਇਹ ਫੰਡ ਕਰਕੇ ਘਰੇ ਬੈਠੇ ਆ ਇਹ ਆ ਕੇ ਇੱਥੇ ਬਾਰਡਰ ਤੇ ਟੱਕਰ ਕਿਉਂ ਨਹੀਂ ਮਾਰਦੇ ਉਹ ਸਾਥੀਆਂ ਦਾ ਮੋਰਚਾ ਲਿਖਿਆ ਹੋਇਆ ਹੈ ਉਹਨਾਂ ਨੇ ਗੈਰਨੀਤਿਕ ਸਿਆਸੀ ਮੋਰਚਾ ਅਲੱਗ ਸੰਯੁਕਤ ਕਿਸਾਨ ਮੋਰਚਾ ਬਣਾਇਆ ਉਹਨਾਂ ਨੇ ਆਪਦਾ ਪ੍ਰੋਗਰਾਮ ਅਲੱਗ ਲਿਖਿਆ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਗਏ ਉਹਨਾਂ ਦਾ ਲਿਖਿਆ ਹੋਇਆ ਪ੍ਰੋਗਰਾਮ ਵਿੱਚ ਜੇ ਇਹ ਜਰੂਰੀ ਨਹੀਂ ਹੁੰਦਾ ਉਹ ਜਥੇਬੰਦੀ ਵਿੱਚ ਜਾ ਕੇ ਲੜੇ ਪਰ ਉਹ ਸਪੋਰਟ ਕਰ ਸਕਦੇ ਆ ਮੈਂ ਉਹ ਲੋਕਾਂ ਦੀ ਗੱਲ ਕਰ ਰਿਹਾ ਵੀ ਉਹ ਲੋਕ ਸਰਕਾਰਾਂ ਦੇ ਪਿੱਠੂ ਆ ਸਰਕਾਰਾਂ ਦੇ ਹੱਕਾਂ ਦੀਆਂ ਗੱਲਾਂ ਕਰਦੇ ਆ ਵੀ ਇਹ ਕਿਸਾਨੀ ਜਿਹੜੇ ਆ ਕੁਆ ਜਿਹੜੇ ਕਿਸਾਨੀ ਲਹਿਰ ਤੇ ਕਿਸਾਨਾਂ ਮਜ਼ਦੂਰਾਂ ਦੇ ਕਿੱਤਿਆਂ ਦੀ ਲੜਾਈ ਲੜਦੇ ਆ ਇਹਨਾਂ ਨੂੰ ਜਿੱਤਦਾ ਸੇਰਾ ਨਾ ਜਾਵੇ ਉਹ ਫੇਸਬੁੱਕ ਤੇ ਗਾਲ ਕੱਢਦੇ ਆ ਉਹ ਫੇਸਬੁੱਕ ਤੇ ਕਮੈਂਟ ਕਰਦੇ ਆ ਵੀ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ ਕੀ ਜਿਹੜਾ ਆ ਲੜਾਈਆਂ ਲੜ ਰਹੇ ਆ ਭਾਰਤ ਮਾਲਾ ਪ੍ਰੋਜੈਕਟੇ ਜ਼ਮੀਨਾਂ ਦੀ ਲੜਾਈ ਨਹੀਂ ਜਿਹੜੀ ਸਰਕਾਰ ਇੱਥੇ ਆ ਕੇ ਜ਼ਮੀਨਾਂ ਕਬਜ਼ਾ ਕਰ ਰਹੀ ਹੈ ਛੜਕਾਂ ਕੱਢ ਰਹੀ ਹੈ ਕਿਸਾਨਾਂ ਦੇ ਤੇ ਖਾਤਿਆਂ ਦੇ ਵਿੱਚ ਇੱਕ ਦੁੱਕੀ ਨਹੀਂ ਪਈ ਕੀ ਇਹ ਲੜਾਈ ਨਹੀਂ ਕੀ ਪੁਲਿਸ ਨਾਲ ਟਕਰਾਅ ਪੰਜਾਬ ਸਰਕਾਰ ਨਾਲ ਟਕਰਾਅ ਇਹ ਲੜਾਈ ਨਹੀਂ ਕਿ ਪਹਿਲਾਂ ਇਹ ਜਥੇਬੰਦੀ ਦੇ ਆਗੂਆਂ ਨੇ ਜਥੇਬੰਦੀਆਂ ਨੇ ਸੋਚਣਾ ਵੀ ਕਿਹੜੀ ਸਰਕਾਰ ਤੇ ਕਿੱਥੇ ਸੱਟ ਮਾਰਦੀ ਹੈ ਪੰਜਾਬ ਸਰਕਾਰ ਟੋਣੀ ਹੈ ਜਾਂ ਸੈਂਟਰ ਸਰਕਾਰ ਟੋਣੀ ਹੈ ਮੈਂ ਉਹ ਲੋਕਾਂ ਦੀ ਗੱਲ ਕਰਦਾ ਕਮੈਂਟ ਉਹ ਕਰਦੇ ਜਿਹੜੇ ਕਿਤੇ ਧਰਨੇ ਤੇ ਨਹੀਂ ਗਏ ਜਿਹੜੇ ਬੈਠੇ ਆ ਜਿਹੜੇ ਲੜ ਰਹੇ ਆ ਉਹਨਾਂ ਨੂੰ ਸਲੂਟ ਹੈ ਅਸੀਂ ਇਹ ਵੀ ਉਹ ਜਦੋਂ ਜ਼ਬਰ ਹੋਇਆ ਸਾਥੀਆਂ ਦੇ ਹੱਕ 'ਚ ਬੋਲੇ ਆ ਜਦੋਂ 12 ਤਰੀਕ ਨੂੰ ਬੈਰੀਗੇਟ ਕਰਨੇ ਕੰਦ Haryana ਦੀਆਂ ਕੰਦਾਂ ਕੱਢਣੀਆਂ ਸ਼ੁਰੂ ਕਰਤੀਆਂ ਸੀ ਚਕਿੰਦਰ ਸਿੰਘ ਅਗਰਾਹਾ ਦਾ ਸਟੇਟਮੈਂਟ ਆਈ ਹੈ ਤੇ ਫਿਰ ਅਸੀਂ ਟ੍ਰੇਨਾਂ ਰੁਕੀਆਂ ਸਾਨੂੰ ਇਹ ਕਿਹਾ ਗਿਆ ਟ੍ਰੇਨਾਂ ਕਿਉਂ ਰੋਕਦੇ ਹੋ ਕਿੰਨਾਂ ਨੇ ਕਿਹਾ ਸੀ ਉਹ ਲੋਕਾਂ ਨੇ ਟ੍ਰੇਨਾਂ ਤਾਂ ਫਿਰ ਸਾਥੀਆਂ ਨੇ ਵੀ ਆ ਕੇ ਰੋਕੀਆਂ ਹੁਣ ਫਿਰ ਸਾਨੂੰ ਕਿਹਾ ਗਿਆ ਤੁਸੀਂ ਛੜਕਾ ਜਾਮ ਕਰਕੇ ਇੱਥੇ ਹਿੰਦੁਸਤਾਨ ਬੰਦ ਦਾ ਜਦੋਂ ਸਿਰਾ ਇਹਦੇ ਨਾਲ ਕੀ ਫਰਕ ਪੈਣਾ ਅੱਜ ਤਾਂ ਸਾਥੀਆਂ ਨੇ ਵੀ ਪੰਜਾਬ ਬੰਦ ਦਾ ਸੱਦਾ ਦਿੱਤਾ ਤੇ ਅਸੀਂ ਨਾਲ ਅੱਜ ਪੁਤਲੇ ਫੁੱਕੇ ਆ ਅੱਜ ਬਲਾਕਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਮਜਾਰੇ ਕੱਢ ਰਹੇ ਆ ਪੁਤਲੇ ਫੂਕ ਰਹੇ ਆ ਅੱਜ ਜਿਹੜੇ ਪੁਤਲਾ ਫੂਕਨ ਦਾ ਮਕਸਦ ਕੀ ਹੈ ਕਿਹਦੀ ਹੱਕ ਚ ਪੁਤਲੇ ਫੂਕਿਆ ਹੈ ਅਸੀਂ ਇਹ ਪੁਤਲੇ ਜਿਹੜੇ ਫੂਕ ਰਹੇ ਆ ਇਹ ਵੀ ਜਿਹੜਾ ਸਾਥੀਆਂ ਦੇ ਬਾਟਰਾ ਤੇ ਜ਼ਬਰ ਹੋ ਰਿਹਾ ਹੈ ਜਿਹੜਾ ਗੱਲ ਨਹੀਂ ਸੁਣੀ ਜਾ ਰਹੀ ਇਹਦਾ ਵਿਰੋਧ ਕੀਤਾ ਜਾ ਰਿਹਾ ਤੇ ਨਾਲ ਹੀ ਜਿਹੜਾ ਖੜਾ ਆ ਰਿਹਾ ਉਹ ਤਾਂ ਅਜੇ ਭੁੱਖਾ ਧਿਆਨਾ ਲੀਡਰ ਅਜੇ ਬੈਠਾ ਹੈ ਉਹ ਤਾਂ ਬੈਠਾ ਜਿਹੜੇ ਪੰਜਾਬ ਸਰਕਾਰ ਜਿਹੜੀ ਦਾ ਸਟੇਟਮੈਂਟ ਆ ਪਾਈ ਜਾਂਦੀ ਆ ਵੀ ਅਸੀਂ ਹੱਕ ਚ ਆਏ ਪੀ ਅਸੀ ਤਾਂ ਨਾਲ ਖੜੇ ਆ ਸੱਦਾ ਦਿਓ ਭਾਰਤ ਬੰਦ ਦਾ ਤੇ ਉਹਨਾਂ ਕੋਲੇ ਤਾਂ 25 ਤਰੀਕ ਦਾ ਖੜੜਾ ਆ ਪਿਆ ਵੀ ਜਿਹੜਾ ਭਾਰਤ ਸਰਕਾਰ ਨੇ ਕਿਹਾ ਪੀ ਜੇ ਬਜ਼ੁਰਗ ਤੋਂ ਨਹੀਂ ਲਾਗੂ ਹੋਇਆ ਮੁੰਡੇ ਤੋਂ ਲਾਗੂ ਕਰਾ ਦਿੰਨੇ ਆ ਤੇ ਜੇ ਬਜ਼ੁਰਗ ਨਹੀਂ ਬੁਢਾੜੀ ਲਾਗੂ ਕਰ ਸਕਾ ਤੇ ਮੁੰਡਾ ਕਿਵੇਂ ਕਰ ਦੂ ਪੀ ਜੇ ਸਾਥੋਂ ਨਹੀਂ ਔਰ ਮੰਡੀਆਂ ਲਾਗੂ ਹੋਈਆਂ ਟੇਡੇ ਤਰੀਕਾ ਨਾਲ ਸਟੇਟਾਂ ਨੂੰ ਖੜੜਾ ਭੇਜ ਕੇ ਤੇ ਵੀ ਭਗਵੰਤ ਮਾਨ ਤੋਂ ਲਾਗੂ ਕਰਾ ਦਿੰਨੇ ਆ ਤੇ ਇਹਨਾਂ ਨੇ ਕਾਨਫਰੰਸ ਨਾ ਕੀਤੀ ਕੋਈ ਚੁੱਪੀ ਤੋੜੀ ਭਾਰਤੀ ਕਿਸਾਨ ਜੁਨਿਆਂ ਦਾ ਗ੍ਰਾਹਾਂ ਨੂੰ ਉਹ ਚਿੱਠੀ ਮਿਲੀ ਉਹ ਚਿੱਠੀ ਕੱਢੀ ਬੁੱਧੀ ਜੀਮਾ ਤੋਂ ਉਹਦੇ ਬਾਰੇ ਪਤਾ ਕੀਤਾ ਤੇ ਉਹ ਖੜੜਾ ਬਿਲਕੁਲ ਪਿਛਲੇ ਦਿਨੀ ਆੜਤੀਆ ਐਸੋਸੀਏਸ਼ਨ ਦੇ ਪ੍ਰਧਾਨ ਉਹ ਵੀ ਬੋਲੇ ਆ ਵੀ ਉਹ ਖੜੜਾ ਪੂਰੀ ਤਰ੍ਹਾਂ ਉਲਟਾ ਮੰਡੀਆਂ ਖਤਮ ਉਹਨਾਂ ਵਿਰੁੱਧ ਵੀ ਹੈ ਉਹ ਵੀ ਮਸਲਾ ਤਾਂ ਇਹੀ ਜੁੜਦਾ ਨਾ ਤੇ ਮਸਲਾ ਤਾਂ ਜਬਰ ਨਹੀਂ ਜੁੜਦਾ ਨਾ ਉਹਨਾਂ ਨੇ ਆਪ ਦੇ ਤਰੀਕੇ ਨਾਲ ਅੱਜ ਪੰਜਾਬ ਬੰਦ ਕੀਤਾ ਬਾਰਡਰਾਂ ਤੇ ਬੈਠੇ ਹੋਇਆ ਅਸੀਂ ਅੱਜ ਨਾਲ ਤਾਲਮੇਲ ਮੈਂ ਇਹ ਸੱਦਾ دیتا ਵੀ ਪਿੰਡਾਂ 'ਚ ਵਿਰੋਧ ਕਰੋ ਪੁਤਲੇ ਫੁੱਕੋ ਤੇ ਫਿਰ ਯਾਰ ਤੁਸੀਂ ਐ ਕਿਵੇਂ ਕਹਿ ਸਕਦੇ ਹੋ ਪਾਸੇ ਆ ਕੱਲ ਉਹ ਲੋਕਾਂ ਦੀ ਹੈ ਜਿਹੜੇ ਲੋਕ ਆ ਸਰਕਾਰਾਂ ਦੇ ਖੱਬੇ ਬਣੇ ਆ ਜਿਹੜੇ ਪਿੱਠੂ ਆ ਜਿਹੜੇ ਸਰਕਾਰਾਂ ਪੱਖੀ ਬੋਲਦੇ ਆ ਜਿਹੜੇ ਕਾਰਪੋਰੇਟਾਂ ਦੇ ਆ ਛੱਡੇ ਹੋਏ ਆ ਫੇਸਬੁੱਕੀਆ ਵਿਦਵਾਨ ਗਾਲਾਂ ਕੱਢ ਕੇ ਧੀ ਭੈਣ ਇੱਕ ਕਰਕੇ ਆਗੂਆਂ ਨੂੰ ਬਦਨਾਮ ਕਰਨਾ ਚਾਹੁੰਦੇ ਆ ਜਥੇਬੰਦੀ ਢਾਂਚੇ ਨੂੰ ਬਦਨਾਮ ਕਰਨਾ ਚਾਹੁੰਦੇ ਆ ਲਹਿਰ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ ਇਹ ਲਹਿਰ ਤੇ ਸੱਟ ਮਾਰਨਾ ਚਾਹੁੰਦੇ ਆ ਇਹ ਗੱਲਾਂ ਉਹਨਾਂ ਵਾਸਤੇ ਆ ਕਿਤੇ ਵਾਸਤੇ ਜਿਹੜਾ ਲੜਦਾ ਹੋਇਆ ਬੰਦਾ ਹੈ ਉਹ ਕਿਤੇ ਖਿਲਾਫ ਨਹੀਂ ਕਰੂਗਾ ਗੱਲ ਇਸ ਅਦੋਲਨਾ ਦੀ ਕਿਉਂਕਿ ਇਹ ਅਦੋਲਨਾ ਕਰਕੇ ਆ ਇੱਕ ਜਿਹੜਾ 35 ਦਿਨਾਂ ਤੋਂ ਆਗੂ ਬੈਠਾ ਹੈ ਉਹ ਸਤਕਾਰਯੋਗ ਆ ਸਾਨੂੰ ਉਹਦੀ ਸਿਹਤ ਬਾਰੇ ਬਹੁਤ ਫਿਕਰਮੰਦ ਹੈ ਵੀ ਉਹਦੀ ਸਿਹਤ ਭੁੱਖ ਪਾਣੇ ਨਾ ਜਾਵੇ ਕਿਉਂਕਿ ਇਹੋ ਜੇ ਆਗੂਆਂ ਦੀ ਸਾਨੂੰ ਅਜੇ ਇਸ ਖੇਤੀ ਕਿਤੇ ਨੂੰ ਇਸ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਹੈ ਇਹ ਸਮਰਥਨ ਦੇ ਨਾਲ ਇੱਕ ਵੀ ਦੂਚਿੱਤੀ ਆ ਆਮ ਲੋਕਾਂ ਦੇ ਵਿੱਚ ਕਿ ਇਹ ਸਮਰਥਨ ਜਿਹੜਾ ਉਸ ਮੋਰਚੇ ਨੂੰ ਆ ਜਾਂ ਫਿਰ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਢੱਲੇਵਾਲ ਹੋਰਾਂ ਨੂੰ ਆ ਕਿ ਸਰਕਾਰ ਦੇ ਕੰਨਾਂ ਦੇ ਵਿੱਚ ਗੱਲ ਪਾਉਣ ਦੇ ਲਈ ਅਸੀਂ ਕਿੱਥੇ ਇਹ ਮੋਰਚਿਆਂ ਨੂੰ ਸਮਰਥਨ ਕੀਤਾ ਜਾਂਦਾ ਹੈ ਕਿਸੇ ਨਿੱਜੀ ਵਿਅਕਤੀ ਨੂੰ ਨਹੀਂ ਸਮਰਥਨ ਕੀਤਾ ਜਾਂਦਾ ਉਹ ਆਪਣੀ ਨਿੱਜੀ ਸਵਾਦ ਕਰਕੇ ਨਹੀਂ ਬੈਠਾ ਉਹ ਲੋਕਾਂ ਦੀ ਲੜਾਈ ਕਰਕੇ ਬੈਠਾ ਨਾ ਲੇਵਲ ਸਾਬ ਜੇ ਭੁੱਖ ਲੋਕਾਂ ਦੀ ਲੜਾਈ ਆ ਉਹ ਮੰਗਾ ਆਪਾਂ ਲਾਗੂ ਕਰਾਉਣ ਵਾਸਤੇ ਬੈਠੇ ਆ ਤੇ ਉਹ ਮੋਰਚਿਆਂ ਦੇ ਸਮਰਥਨ ਮੋਰਚਿਆਂ ਨੂੰ ਕੀਤਾ ਜਾਂਦਾ ਨਾ ਕਿ ਕਿਸੇ ਅਸੀਂ ਪਰਸਨਲ ਵਿਅਕਤੀ ਨੂੰ ਕਰਦੇ ਆ ਮੋਰਚਿਆਂ ਨੂੰ ਸਮਰਥਨ ਤੁਹਾਡਾ ਮੋਰਚਾ ਨੂੰ ਕੀਤਾ ਜਾਂਦਾ ਨਾ ਤੁਸੀਂ ਵੇਖੋ ਜ਼ਬਰ ਦੇ ਖਿਲਾਫ ਕੀਤਾ ਜਾਂਦਾ ਜਦੋਂ ਜਦੋਂ ਜ਼ਬਰ ਹੁੰਦਾ ਆ ਅਸੀਂ ਕਿਤੇ ਵਿਅਕਤੀ ਦੇ ਖਿਲਾਫ ਨਹੀਂ ਅਸੀਂ ਤਾਂ ਹਰ ਵਕਤ ਬੋਲੇ ਆ ਜਦੋਂ ਅਮਰਤਪਾਲ ਤੇ ਪਹਿਲਾਂ ਸਾਨੂੰ ਕਿਹਾ ਜਾਂਦਾ ਇਹ ਖਿਲਾਫ ਸੀ ਇਹ ਤਾਂ ਕਾਮਰੇਟ ਨੇ ਉਦੋਂ ਵੀ ਬਹੁਤ ਕੁਝ ਕਿਹਾ ਗਿਆ ਯਾਰ ਤੇ ਜਦੋਂ ਅਮਰਤਪਾਲ ਫੜਿਆ ਜਾਂਦਾ ਤੇ ਅਸੀਂ ਤਾਂ ਉਦੋਂ ਵੀ ਮਜ਼ਾਰੇ ਕੱਢੇ ਆ ਅਸੀਂ ਤਾਂ ਉਦੋਂ ਵੀ ਇੱਕ ਠੋਕੇ ਬੋਲੇ ਆ ਪੇ ਸਰਕਾਰ ਖਬਰਦਾਰ ਰਵੇ ਇਹ ਗਲਤ ਕਰ ਰਹੀ ਹੈ ਧੱਕਾ ਕਰ ਰਹੀ ਹੈ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ ਜਿੰਨੀ ਕ ਹਾਂ ਠੀਕ ਹੈ ਉਹਨੇ ਗਲਤੀ ਕੀਤੀ ਹੈ ਉੰਨੀ ਕ ਤੁਸੀਂ ਉਹਤੇ ਕਾਰਵਾਈ ਕਰ ਦਿਓ ਇਹ ਥੋੜੋ ਵੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਤੁਸੀਂ ਜ਼ਿਲ੍ਹਾ ਚ ਸਿੱੜ ਦਿਓ ਸਭ ਤੋਂ ਪਹਿਲਾਂ ਭਾਰਤੀ ਕਿਸਾਨ ਜਿਨ੍ਹਾਂ ਨੇ ਏਕਤਾ ਅਗਰਾਹਾਂ ਭੋਲੀ ਹੈ ਪਿੰਡਾਂ ਚ ਮਜਾਰੇ ਕੱਢੇ ਆ ਪਲਾਕਾਂ ਚ ਮਜਾਰੇ ਕੱਢੇ ਆ ਸਟੇਟਮੈਂਟਾਂ ਦਿੱਤੀਆਂ ਇੱਕ ਠੋਕ ਕੇ ਦਿੱਤੀਆਂ ਇੱਥੇ ਪੱਤਰਕਾਰ ਭਾਈਚਾਰੇ ਨੂੰ ਰੈਸਟ ਕੀਤਾ ਜਾ ਰਿਹਾ ਸੀ ਅਸੀਂ ਇੱਕ ਠੋਕ ਕੇ ਨਾਲ ਖੜੇ ਆ ਤੇ ਜਿੱਥੇ ਜਿੱਥੇ ਵੀ ਜ਼ਬਰ ਹੋਇਆ ਅਸੀਂ ਨਾਲ ਖੜੇ ਆ ਉੱਥੇ ਜ਼ਬਰ ਦੇ ਖਿਲਾਫ ਅਸੀਂ ਲੜੇ ਹੱਕ ਠੋਕ ਕੇ ਲੜਿਆ ਤੇ ਲੜਦੇ ਰਵਾਂਗੇ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ